ਅ, ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿ ਅ, ਟਰੱਕ ਨੂੰ ਅੱਗ ਲੱਗਣ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਦੇਖੋ, ਟਰੱਕ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਤਸਵੀਰ ਦੇਖੋ, ਇਹ ਮੋਰਿੰਡਾ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਭਿਆਨਕ ਅੱਗ ਨੇ ਟਰੱਕ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਅੱਗ ਅੱਗ ਲੱਗਣ ਦੇ ਜਿਹੜੇ ਕਾਰਨ ਹੈ, ਉਹਨਾਂ ਦਾ ਫਿਲਹਾਲ ਨਹੀਂ ਪਤਾ ਲੱਗ ਸਕਿਆ, ਪਰ ਜੇ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਕਿੰਨੀਆਂ ਭਿਆਨਕ ਅੱਗ ਹੈ, ਜਿਸ ਦੇ ਵਿੱਚ ਸਾਰਾ ਟਰੱਕ ਜਿਹੜਾ ਉਹ ਸੜ ਕੇ ਸੁਆਹ ਹੋ ਚੁੱਕਿਆ। ਤਾਂ ਤਸਵੀਰ ਦੇਖੋ, ਇੱਕ ਵੀ ਚੀਜ਼ ਹੈ ਜਿਹੜੀ ਉਹ ਵਿੱਚ ਬਚੀ ਹੋਈ ਨਜ਼ਰ ਆ ਨਹੀਂ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਆ ਉਹ ਸੜ ਕੇ ਸੁਆਹ ਹੋਇਆ। ਡੇਲੀ ਪੋਸਟ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਹੈ, ਉਸ ਤੋਂ ਬਾਅਦ ਹਜੇ ਵੀ ਜਿਹੜਾ ਧੂੰਆਂ ਹੈ ਉਹ ਧੁਖ ਰਿਹਾ ਹੈ। ਅ, ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿ ਅ, ਟਰੱਕ ਨੂੰ ਅੱਗ ਲੱਗਣ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਦੇਖੋ, ਟਰੱਕ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਤਸਵੀਰ ਦੇਖੋ, ਇਹ ਮੋਰਿੰਡਾ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਭਿਆਨਕ ਅੱਗ ਨੇ ਟਰੱਕ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਅੱਗ ਅੱਗ ਲੱਗਣ ਦੇ ਜਿਹੜੇ ਕਾਰਨ ਹੈ, ਉਹਨਾਂ ਦਾ ਫਿਲਹਾਲ ਨਹੀਂ ਪਤਾ ਲੱਗ ਸਕਿਆ, ਪਰ ਜੇ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਕਿੰਨੀਆਂ ਭਿਆਨਕ ਅੱਗ ਹੈ, ਜਿਸ ਦੇ ਵਿੱਚ ਸਾਰਾ ਟਰੱਕ ਜਿਹੜਾ ਉਹ ਸੜ ਕੇ ਸੁਆਹ ਹੋ ਚੁੱਕਿਆ। ਤਾਂ ਤਸਵੀਰ ਦੇਖੋ, ਇੱਕ ਵੀ ਚੀਜ਼ ਹੈ ਜਿਹੜੀ ਉਹ ਵਿੱਚ ਬਚੀ ਹੋਈ ਨਜ਼ਰ ਆ ਨਹੀਂ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਆ ਉਹ ਸੜ ਕੇ ਸੁਆਹ ਹੋਇਆ। ਡੇਲੀ ਪੋਸਟ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਹੈ, ਉਸ ਤੋਂ ਬਾਅਦ ਹਜੇ ਵੀ ਜਿਹੜਾ ਧੂੰਆਂ ਹੈ ਉਹ ਧੁਖ ਰਿਹਾ ਹੈ। ਅ, ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿ ਅ, ਟਰੱਕ ਨੂੰ ਅੱਗ ਲੱਗਣ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਦੇਖੋ, ਟਰੱਕ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਤਸਵੀਰ ਦੇਖੋ, ਇਹ ਮੋਰਿੰਡਾ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਭਿਆਨਕ ਅੱਗ ਨੇ ਟਰੱਕ ਨੂੰ ਸਾੜ ਕੇ ਸੁਆਹ ਕਰ ਦਿੱਤਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਅੱਗ ਅੱਗ ਲੱਗਣ ਦੇ ਜਿਹੜੇ ਕਾਰਨ ਹੈ, ਉਹਨਾਂ ਦਾ ਫਿਲਹਾਲ ਨਹੀਂ ਪਤਾ ਲੱਗ ਸਕਿਆ, ਪਰ ਜੇ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਕਿੰਨੀਆਂ ਭਿਆਨਕ ਅੱਗ ਹੈ, ਜਿਸ ਦੇ ਵਿੱਚ ਸਾਰਾ ਟਰੱਕ ਜਿਹੜਾ ਉਹ ਸੜ ਕੇ ਸੁਆਹ ਹੋ ਚੁੱਕਿਆ। ਤਾਂ ਤਸਵੀਰ ਦੇਖੋ, ਇੱਕ ਵੀ ਚੀਜ਼ ਹੈ ਜਿਹੜੀ ਉਹ ਵਿੱਚ ਬਚੀ ਹੋਈ ਨਜ਼ਰ ਆ ਨਹੀਂ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਆ ਉਹ ਸੜ ਕੇ ਸੁਆਹ ਹੋਇਆ। ਡੇਲੀ ਪੋਸਟ ਤੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਹੈ, ਉਸ ਤੋਂ ਬਾਅਦ ਹਜੇ ਵੀ ਜਿਹੜਾ ਧੂੰਆਂ ਹੈ ਉਹ ਧੁੱਕ ਰਿਹਾ ਹੈ।